ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 13 ਮਾਰਚ ਦੀ ਰਾਤ ਦਾ ਸੀਗਾ ਇਸ ਘਟਨਾ ਨੂੰ 120 ਦਿਨ ਹੋ ਗਏ 120 ਦਿਨ ਦਾ ਸ਼ਾਇਦ ਮੈਂ ਕੋਈ ਵੀ ਰਾਤ ਆਰਾਮ ਨਾਲ ਸੌਂ ਕੇ ਨਹੀਂ ਦੇਖੀ 120 ਦਿਨ ਦੀ ਹੈ ਸਟਰਗਲ ਜਿਹੜੀ ਹੈ ਪਹਿਲੇ ਪੰਜਾਬ ਪੁਲਿਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਐਫ ਆਈ ਆਰ ਸੀ ਉਹ ਨਹੀਂ ਹੋ ਰਹੀ ਸੀ 15 ਤੀਕ ਦੀ ਰਾਤ ਨੂੰ 12 ਵਜੇ ਇਹਨਾਂ ਨੇ ਢਾਬੇ ਵਾਲੇ ਦੀ ਐਫ ਆਈ ਆਰ ਕੀਤੀ ਸਾਡੀ ਐਫਆਈਆਰ ਨਾ ਕਰਕੇ ਜਿਹੜੀ 14 ਨੂੰ ਸਟੇਟਮੈਂਟ ਦਿੱਤੀ ਮੰਗਰ ਐਫਆਈਆਰ ਟਾਬੇ ਵਾਲਿਆਂ ਦੇ ਨਾਮ ਕੀਤੀ 15 ਨੂੰ ਸਾਨੂੰ ਪੁਲਿਸ ਸਟੇਸ਼ਨ ਤੇ ਧਮਕਾਇਆ ਗਿਆ ਐਸਐਸਪੀ ਜਿਹੜੇ ਸੀਗੇ ਨਾਨਕ ਉਸ ਟਾਈਮ ਉਹਨਾਂ ਨੇ ਸਾਨੂੰ ਕਿਹਾ ਜੀ ਤੁਹਾਡੇ ਕੋਲ ਆਪਸ਼ਨ ਨਹੀਂ ਹੈ ਖਾਲੀ ਕੰਪਰੋਮਾਈਜ਼ ਹੈ ਕਿਉਂਕਿ ਇਹਨਾਂ ਨੂੰ ਸਵੈ ਰਿਵਾਰਡ ਦਿੱਤਾ ਹੈ ਤੇ ਅਸੀਂ ਇਹ ਤੁਹਾਨੂੰ ਸੁਝਾ ਨਹੀਂ ਦੇ ਸਕਦੇ ਅਦੂ ਵਿੱਚ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹਨਾਂ ਨੂੰ ਜੋ ਗਲਤੀ ਕੀਤੀ ਹੈ ਉਸ ਦੀ ਸਜ਼ਾ ਦੇ ਦਿਓ ਡਿਪਾਰਟਮੈਂਟ ਨੂੰ ਤੁਸੀਂ ਸਜ਼ਾ ਕਰੋ ਅਰੈਸਟ ਕਰੋ ਇਹਨਾਂ ਨੂੰ ਸਜ਼ਾ ਦਿਓ ਅਸੀਂ ਕੋਈ ਕੋਟਾ ਤੱਕ ਜਾਣਾ ਨਹੀਂ ਚਾਹਦੇ ਸੀ ਅਸੀਂ ਚਾਹਦੇ ਸੀ ਇਨਸਾਫ ਖਾਕੀ ਜਿਹੜਾ ਇੱਕ ਪੁਲਿਸ ਹੈ ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਹੈ ਅਸੀਂ ਵੀ ਹੈਡ ਫੇਥ ਕਿਉਂਕਿ ਅੱਜ ਤੱਕ ਮੈਨੂੰ ਕੋਟ ਕਚਹਿਰੀ ਪੁਲਿਸ ਤੇ ਜਾਣਾ ਨਹੀਂ ਪਿਆ ਤੇ ਆਈ ਮੈਂ ਕਦੇ ਡੀਲ ਨਹੀਂ ਕੀਤਾ ਸੀ ਮੈਨੂੰ ਪਤਾ ਨਹੀਂ ਸੀ ਤੇ ਮੈਂ ਐਸਐਸਪੀ ਨਾਨਕ ਦੇ ਉੱਪਰ ਵੀ ਬਹੁਤ ਟਰਸਟ ਕੀਤਾ ਜੋ ਟਰਸਟ ਉਹਨਾਂ ਨੇ ਸਾਡਾ ਹਰ ਇੱਕ ਜਗ੍ਹਾ ਤੇ ਲੈਵਲ ਤੇ ਤੋੜਿਆ ਔਰ ਮੈਨੂੰ ਮਜਬੂਰ ਕਰਨ ਤੱਕ ਇੰਨਾ ਮਜਬੂਰ ਕਰ ਦਿੱਤਾ ਕਿ ਮੇਰੇ ਸਿਸਟਰ ਔਰ ਬ੍ਰਦਰ ਇਨ ਲਾ ਬੈਠੇ ਹੋਏ ਉਹਨਾਂ ਨੇ ਮੈਨੂੰ ਟੇਬਲ ਤੇ ਹੱਥ ਰੱਖ ਕੇ ਕਿਹਾ ओनली ऑप्शन इफ योअर फादर वॉज बीटन वु यू हैव कॉम्प्रोमाइज एंडबैंडा अगर मर जाता इस लड़ाई पर मैं कॉम्प्रोमाइज कर ली अदू या अच बच गए इस करके कॉम्प्रोमाइज कर ला या इंतजार करा कि किसी होर का पुत्र और किसी होर हसबैंड मर जाए आई सेड दिस इज नॉट ਓਨਲੀ ਫੋਰ ਮੀ ਮਤਲਬ ਅੱਜ ਉਹ ਤੁਸੀਂ ਦੇਖਿਆ ਨਾ ਮੈਂ ਵੀਡੀਓ ਤੇ ਵੀ ਜਦੋਂ ਉਹ ਕਨਫੈਸ ਕਰੇ ਸੀ ਗੱਲ ਕੀਤੀ ਸੀ ਮੈਂ ਕਿਹਾ ਸੀ ਇਹ ਕਰਨਲ ਹੈ ਨਹੀਂ ਮਤਲਬ ਨਹੀਂ ਹੈ ਮਤਲਬ ਕਰਨਲ ਹੈ ਤੇ ਤੁਸੀਂ ਮਾਰ ਲੋਗੇ ਨਹੀਂ ਕੋਈ ਇੱਕ ਆਮ ਆਦਮੀ ਹੈ ਤੇ ਤੁਸੀਂ ਕੁੱਟ ਸਕਦੇ ਹੋ ਪੁਲਿਸ ਦਾ ਕੰਮ ਹੁੰਦਾ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ ਅੱਜ ਅਸੀਂ ਪੰਜਾਬ ਤੇ ਦੇਖੋ ਕਿ ਪੁਲਿਸ ਸਟੇਟ ਬਣਦੀ ਜਾ ਰਹੀ ਹੈ ਕਿਉਂ ਕਹਿੰਦੇ ਆ ਕਿਉਂਕਿ ਅਸੀਂ ਪੁਲਿਸ ਕੋਲ ਜਾਣ ਤੋਂ ਡਰਦੇ ਆ ਇਹ ਬੰਤ ਤੁਸੀਂ ਯੂ ਵਿਲ ਸੀ ਤਨੂ ਲਗਨ ਵੀ ਬਹੁਤ ਪ੍ਰੈਸ਼ਰ ਆਇਆ ਸੀ ਗਿਆ ਤੁ ਬਟ ਫਿਰ ਵੀ ਮੀਡੀਆ ਨੇ ਆਈ ਐਮ ਰੈਡੀ ਥੈਂਕਫੁਲ ਟੂ ਦਾ ਕੰਪਲੀਟ ਮੀਡੀਆ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਉਂਦਾ ਮੇਰਾ ਇੱਕ ਰਾਸਤਾ ਜਿਹੜਾ ਤੁਸੀਂ ਖੋਲਿਆ ਤੁਸੀਂ ਮੇਰੀ ਆਵਾਜ਼ ਬਣਿਆ ਹੋ ਅਗਰ ਤੁਸੀਂ ਮੇਰੀ ਆਵਾਜ਼ ਨਹੀਂ ਬੰਦੇ ਤੇ ਮੈਂ ਅੱਜ ਇੱਥੇ ਤੱਕ ਮੈਨੂੰ ਇਹ ਜਸਟਿਸ ਨਹੀਂ ਮਿਲਦਾ ਤੁਸੀਂ ਦੇਖੋ ਯੂ ਇੱਥੇ ਸਿਟ ਨੂੰ ਦਿੱਤੀ ਪੰਜਾਬ ਪੁਲਿਸ ਜਦੂ ਆ ਸਾਡੀ ਐਫ ਆਈ ਆਰ ਹੀ ਕਰਨ ਨੂੰ ਤਿਆਰ ਨਹੀਂ ਸੀਗੀ ਤੇ ਸਿਟ ਨੇ ਸਾਡੇ ਨਾਲ ਕੀ ਇਨਕੁਆਇਰੀ ਕਰਕੇ ਦੇਣੀ ਸੀ ਜਦੋਂ ਅਸੀਂ ਮੋਢੀਲ ਸਰ ਨੇ ਫਰਸਟ ਆਰਡਰ ਦਿੱਤੇ ਸੀਗੇ ਅਸੀਂ ਬਹੁਤ ਖੁਸ਼ ਸੀਗੇ ਪੰਜਾਬ ਪੁਲਿਸ ਨੂੰ ਖਿੱਚਿਆ ਐਫੀਡੇਵਿਟ ਮੰਗੇ ਜਿਸ ਵਿੱਚ ਇਹਨਾਂ ਨੇ ਨਾਨਕ ਨੇ ਮਾਫੀ ਮੰਗੀ ਐਫੀਡੇਵਿਟ ਕੀ ਦਿਨੇ ਐਫਆਈਆਰ ਕਰੰਦੀ ਸਾਹਿਬ ਬਹੁਤ ਅਸੀਂ ਮਾਫੀ ਮੰਗਦੇ ਆ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਆਰਡਰ ਸੀਗੇ ਉਹ ਆਰਡਰ ਦੇ ਉਹਨਾਂ ਨੇ ਬਹੁਤ ਸਾਰੇ ਇਨਵੈਸਟੀਗੇਸ਼ਨ ਲਈ ਉਹਨਾਂ ਨੇ ਐਫੀਡੇਵਿਟ ਮੰਗੇ ਸੀ ਜੋ ਬੈਂਚ ਚੇਂਜ ਹੋਇਆ ਹਰਪ੍ਰੀਤ ਸਿੰਘ ਬਰਾਰ ਦਾ ਬੈਂਚ ਹੀ ਚੇਂਜ ਹੋ ਗਿਆ ਹੋਰ ਉਹਨਾਂ ਨੇ ਸਾਨੂੰ ਜਿਹੜੇ ਮਜਮੂਰ ਦਿਲਸਰ ਦੇ ਆਰਡਰ ਸੀ ਉਸ ਆਰਡਰ ਦੇ ਐਫੀਡੇਵਿਟ ਵੀ ਨਹੀਂ ਲਏਤੇ ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਜੀ ਯੂਟੀ ਕੰਸੈਂਟ ਮੰਗੀ ਹੈ ਸਾਨੂੰ ਦੇਣੀ ਪਈ ਅਸੀਂ ਦੇ ਦਿੱਤੀ ਪਰ ਅਸੀਂ ਸੋਚਿਆ ਚਲੋ ਪੰਜਾਬ ਤੋਂ ਬਾਅਦ ਇੱਕ ਸੋਚੋ ਅਸੀਂ ਪੰਜਾਬ ਦੇ ਨਾਗਰਿਕ ਹੋ ਕੇ ਪੰਜਾਬ ਤੋਂ ਬਾਹਰ ਮੈਨੂੰ ਜਸਟਿਸ ਮੰਗਣ ਲਈ ਜਾਣਾ ਪਿਆ ਕਿਉਂ ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇੰਨੀ ਕਰਪਟਡ ਹੋ ਗਈ ਹੈ ਅੱਜ ਕਿ ਸਾਨੂੰ ਆਪਣੇ ਦੇਸ਼ ਆਪਣੀ ਤਾਂ ਮੇਰੇ ਜਿਹੜਾ ਆਪਣਾ ਡਿਸਟ੍ਰਿਕਟ ਹੈ ਉਸ ਨੂੰ ਛੱਡ ਕੇ ਮੈਨੂੰ ਬਾਹਰੋਂ ਇਨਸਾਫ ਮੰਗਣਾ ਕਿਉਂਕਿ ਸਾਨੂੰ ਪਤਾ ਹੈ ਜਦੋਂ 10 ਦਿਨ ਐਫ ਆਈ ਆਰ ਨਹੀਂ ਕਰਦੇ ਸੀ ਸਾਡੇ ਉੱਪਰ ਪ੍ਰੈਸ਼ਰ ਸਾਨੂੰ ਕਹਿੰਦੇ ਤੁਹਾਨੂੰ ਕ੍ਰਾਸ ਪਰਚਾ ਕਰ ਦਾਂਗੇ ਤੁਸੀਂ ਪਟਿਆਲੇ ਨਹੀਂ ਰਹਿ ਸਕਦੇ ਤੁਹਾਡਾ ਇੱਕ ਪੁੱਤਰ ਉਸ ਨੂੰ ਮਾਰ ਦਾਂਗੇ ਮੈਂ ਆਪਣੇ ਬੇਟੇ ਨੂੰ ਕਿਤੇ ਬਾਹਰ ਨਹੀਂ ਜਾਣ ਦਿੰਦੀ ਆ 4 ਮਹੀਨੇ ਹੋ ਗਏ ਉਹ ਜਿੱਥੇ ਜਾਂਦਾ ਮੈਂ ਕਹਿੰਦੀ ਆ ਸਾ ਮੇਰੇ ਨਾਲ ਜਾਣਾ ਹੈ ਮਤਲਬ ਮੈਂ ਉਸ ਨੂੰ ਉਸਦੀ ਲਾਈਫ ਵੀ ਰਿਸਟ੍ਰਿਕਟ ਕਰ ਦਿੱਤੀ ਕਿਉਂਕਿ ਇਹ ਜਿਹੜੇ ਬੰਦਿਆਂ ਦਾ ਕੋਈ ਮਤਲਬ ਹੈ ਹੀ ਨਹੀਂ ਹੈ ਵਜ਼ੂਦ ਹੀ ਨਹੀਂ ਹੈ ਉਹ ਕਿਸੇ ਨੂੰ ਵੀ ਮਾਰ ਸਕਦੇ ਨੇ ਕੁਝ ਵੀ ਕਰ ਸਕਦੇ ਨੇ दारू ਪੀਤੇ ਹੋਏ ਅਗਰ ਮੇਰੇ ਹਸਬੰਡ ਕਰਨਲ ਰੈਂਕ ਹੋ ਕੇ ਪਤਾ ਹੁੰਦੇ ਉਹ ਮਾਰ ਸਕਦੇ ਨੇ ਤੇ ਕਹਿ ਸਕਦੇ ਨੇ ਇੱਕ ਐਨਕਾਊਂਟਰ ਕਰਕੇ ਆਏ ਆ ਤੇ ਦੂਜਾ ਤੁਹਾਡਾ ਕਰ ਰਹੇ ਆਂ ਅਗਰ ਬਚ ਗਏ ਤੇ ਸਵੇਰੇ ਆਈ ਕੱਢ ਲਿਆ ਜयो ਔਰ ਤੁਸੀਂ ਦੇਖੋ ਐ ਇੰਨੀ ਮੁਸ਼ਕਿਲ ਨਾਲ ਲੜਾਈ ਲੜਦੇ ਲੜਦੇ ਮੈਂ ਐ ਕੇਸ ਨੂੰ ਸ਼ਿਫਟ ਕੀਤਾ ਯੂਟੀ ਨੇ 23 ਤਰੀਕ ਜਦੋਂ ਐਂਟੀ ਸਿਪੇਟਰੀ ਬੇਲ ਨੂੰ ਆਬਜੈਕਟ ਕੀਤਾ ਤਦ ਤੱਕ ਯੂਟੀ ਆਪਣੀ ਇਨਕੁਆਇਰੀ ਕਰ ਰਹੀ ਸੀ ਜਦੋਂ ਤੁਹਾਨੂੰ ਯਾਦ ਹੋਣਾ ਯੂਟੀ ਦਾ ਸੀਆਰਐਮ ਆਇਆ ਸੀ ਯੂਟੀ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਰੈਡ ਕਰ ਰਹੇ ਹਾਂ ਮਿਲ ਨਹੀਂ ਰਹੇ ਅਰੈਸਟ ਨਹੀਂ ਹੋ ਪਾਰੇ ਘੁਮਰੇਨੋ ਸਾਨੂੰ ਮਿਲ ਨਹੀਂ ਪਾਰੇ ਜਗ੍ਹਾ ਬਦਲ ਰਹੇ ਨੇ ਫਿਰ ਯੂਟੀ ਨੇ ਕਿਹਾ ਜੀ ਇਹਨਾਂ ਦੀ ਬੇਲ ਐਪਲੀਕੇਸ਼ਨ ਰਿਜੈਕਟ ਕੀਤੀ ਜਾਏ ਔਰ 307 ਲੱਗਦੀ ਹੈ ਕਿਉਂਕਿ ਇਹਨਾਂ ਨੇ ਜਿਹੜਾ ਇੱਕ ਪੁਲਿਸ ਤੇ ਜੱਜ ਸਾਹਿਬ ਦੇ ਆਰਡਰ ਸੀਗੇ ਕਹਿੰਦੇ ਕਿ ਜਿਹੜਾ ਡੰਡਾ ਵੀ ਹੁੰਦਾ ਨਾ ਉਹ ਵੀ ਹਥਿਆਰ ਬਣ ਜਾਂਦਾ ਜਦੋਂ ਪੁਲਿਸ ਵਾਲੇ ਉਸ ਤਰੀਕੇ ਨਾਲ ਯੂਜ਼ ਕਰ ਸਕਦੇ ਨੇ ਡੰਡੇ ਨਾਲ ਵੀ ਬੰਦੇ ਦੀ ਮੌਤ ਹੋ ਜਾਂਦੀ ਹੈ ਜੀ ਇਹ ਦੇਖੋ ਸੀਬਿਆ ਨੂੰ ਮਾਰ ਕਿਤੇ ਜੱਜ ਸਾਹਿਬ ਦੇ ਬਹੁਤ ਸਟਰੋਂਗ ਪੁਆਇੰਟ ਸੀ ਕਿ ਯੂ ਹੈਵ ਬੀਨ ਮੈਨੇਜਡ ਜੱਜ ਸਾਹਿਬ ਮੋਗਲ ਸਰ ਦੇ ਆਰਡਰਸ ਵਰ ਸੁਪਰਬ ਚ ਅਨੂਪ ਚਿਤਕਾਰਾ ਸਰ ਦੇ ਆਰਡਰਸ ਸੁਪਰਬ ਸੀਗੇ ਉਦਾਂ ਹੀ ਰਾਜੇਸ਼ ਪਰਦਵਾਨ ਸਰ ਨੇ ਇੰਨੇ ਸਟਰੋਂਗ he was so sure he said tusi jo investigation kar rahe ho eh manipulate ho chuki hai you are not doing a fair investigation this investigation cannot be done by you when 4 months jade accused bhajhe hoyen tusi inna nu no investigate kare bagair tusi thara katare ho te matlab tusi fir nu no khatam karan di koshish kar rahe ho tusi investigation karan di koshish nahi kar rahe tusi case nu no mukaan di hor unna no nu no help karan di koshish kar rahe ਉਹਨਾਂ ਨੇ ਬਹੁਤ ਰਿਕੁਐਸਟ ਕੀਤੀ ਕਿ ਤਿੰਨ ਤਰੀਕ ਤੱਕ ਸਾਨੂੰ ਟਾਈਮ ਦੇ ਦੇ ਜੱਜ ਸਾਹਿਬ ਨੇ ਬੋਲਿਆ ਕੋਈ ਟਾਈਮ ਨਹੀਂ ਕਿਉਂਕਿ ਤੁਸੀਂ ਮੈਨੀਪੂਲੇਟ ਕਰਿਓ this case should go to cbi because victim ਨੂੰ justice ਨਹੀਂ ਮਿਲ ਰਿਹਾ ਕਹਿੰਦੇ ਉਹ ਵਿਕਟਮ ਮਤਲਬ 4 ਮਹੀਨੇ ਤੋਂ justice ਲਈ ਲੜਿਆ ਹੋਰ justice ਹੀ ਨਹੀਂ ਮਿਲ ਰਿਹਾ ਉਸੇ ਤਰੀਕੇ ਨਾਲ ਤੁਸੀਂ ਦੇਖੋ i don't say ਹਰ ਬੰਦਾ ਗਲਤ ਹੈ ਹੁਣ ssp ਨਾਨਕ ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਤੁਹਾਨੂੰ ਸਾਰਿਆਂ ਨੂੰ ਹੀ ਬੁਲਾ ਕੇ ਨਾਨਕ ਨੇ ਕਹਿ ਸੀਗਾ 45 ਡੇਸ ਤੇ ਕੰਪਲੀਟ ਕਰਾਂਗੇ ਕਿ ਅਸੀਂ 160 ਦਿਨ ਦੀ ਇਨਕੁਆਇਰੀ ਅਸੀਂ 45 ਡੇਸ ਤੇ ਕੰਪਲੀਟ ਕਰਾਂਗੇ ਉਹ 140 ਦਿਨ ਅਜੇ ਤੱਕ ਪੂਰੇ ਨਹੀਂ ਹੋਏ ਉਹਨਾਂ ਦੀ ਇੱਕ ਪੇਪਰ ਸੀਗਾ ਮੈਂ ਲਾਸਟ ਟਾਈਮ ਦਿਖਾਇਆ ਵੀ ਸੀਗਾ ਉਸ ਵਿੱਚ ਉਹਨਾਂ ਨੇ ਐਸਪੀ ਸੋਰਨਜੀਤ ਨੂੰ ਕਿਹਾ ਇਸ ਨੂੰ ਪੈਂਡਿੰਗ ਕਰ ਦੋ ਸਿਟ ਜਦੋਂ ਦੇਗੀ ਉਸ ਤੋਂ ਬਾਅਦ ਅਸੀਂ ਨਾਨੋ ਡਿਪਾਰਟਮੈਂਟਲ ਸਜ਼ਾ ਦੇਵਾਂਗੇ ਗਵਰਨਰ ਸਾਹਿਬ ਨੇ ਡੀਜੀ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ ਡਿਪਾਰਟਮੈਂਟਲ ਇਨਕੁਆਇਰੀਜ਼ ਕੋਡ ਆਫ ਕੰਡਕਟ ਡਿਸਪਲਿਨ ਆਫ ਯੋਰ ਫੋਰਸ ਇਟ ਇਜ਼ ਨਥਿੰਗ ਟੂ ਡੂ ਵਿਦ ਦਾ ਕ੍ਰਿਮੀਨਲ ਐਕਟੀਵਿਟੀਜ਼ ਤੇ ਤੁਸੀਂ ਇਹ ਇਨਕੁਆਇਰੀ ਕਿਉਂ ਨਹੀਂ फिर एसएसपी वरुण उन्होंने इनिशिएटिव लिता और डिपार्टमेंटल इनक्वा ओपन डिपार्टमेंटल इनकुरी चार नोटिस जा चुके हैं सारे नज चौथा एस चारों एस एच ओज नया उन्होंने डिपार्टमेंटल इनक्वायरी ज्वाइन नहीं की वन साइड इनकुआरी करके आश्वासन दिता कि एक हफ्ते देर ए इनक्वायरी का ਸਾਨੂੰ ਨਤੀਜਾ ਦੇ ਦੇਣਗੇ ਡਿਪਾਰਟਮੈਂਟ ਅਲਿਗੈ ਜੀ ਸੀ ਬੀ ਆ ਵੀ ਕਰੀ ਗਈ ਇਹ ਨੂੰ ਤੁਸੀਂ ਕਿਵੇਂ ਦੇਖਦੇ ਹੋ ਕੀ ਲੱਗਦਾ ਤੁਸੀਂ ਜਿਵੇਂ ਜਿਸ ਤਰ੍ਹਾਂ ਯੂਟੀ ਵਾਲੇ ਰਿਮੋਟ ਮਾਈਲਡ ਕਰਦੇ ਉਸ ਜਿਹੜੇ ਜੀ ਸੀ ਬੀ ਖੋਸ ਆਏਗਾ ਜੀ ਸੀ ਬੀ ਇਦਾਂ ਨਾ ਸੀ ਬੀ ਇੱਕ ਇਨਵੈਸਟੀਗੇਟਿੰਗ ਬਿਊਰੋ ਏਜੰਸੀ ਹੈਗੀ ਜਿਸ ਨੂੰ ਯੂਟੀ ਨੂੰ ਦੇਖੋ ਯੂਟੀ ਹੋਰ ਪੰਜਾਬ ਪੁਲਿਸ ਇਕੱਠੇ ਪੰਜਾਬ ਚੰਡੀਗੜ੍ਹ ਤੇ ਆਪਣਾ ਪੂਰਾ ਸਰਕਾਰ ਪੰਜਾਬ ਡੀਜੀਪੀ ਆਪਣਾ ਪੰਜਾਬ ਪੁਲਿਸ ਹੈਡਕ quarters ਤੇ ਉਹ ਦੋਨੋਂ ਇਕੱਠੇ ਦੇ ਹੈਵ ਟੂ ਵਰਕ ਟੂਗੇਦਰ ਸੋ ਕਿਦਣਾ ਕਿਦੇ ਪੰਜਾਬ ਪੁਲਿਸ ਦਾ ਤੁਸੀਂ ਥੋੜੇ ਦਿਨ ਪਹਿਲੇ ਦੇਖਿਆ ਨਾ ਕੱਲ ਪਰਸੋ ਨਿਕਲ ਸਰ ਆਫ ਨੇ ਡੀਜੀਪੀ ਦੀ ਇੱਕ ਚਾਟ ਵੀ ਜਿਹੜੀ ਬਾਹਰ ਆਈ ਹੈ ਜਿਸ ਵਿੱਚ ਕੀ ਉਹਨਾਂ ਨੇ ਕਿਹਾ ਸਰਫੋ ਸਾਇਦ ਆਪਣੇ ਬਰਨਾਲੇ ਦੇ ਐਸਐਸਪੀ ਨੂੰ ਕਿ ਤੁਹਾਡੇ ਜਿਹੜੀ ਪ੍ਰੋਮੋਸ਼ਨਸ ਹੈ ਉਸ ਬੇਸ ਤੇ ਹੋਏਗੀ ਜਿਹੜੇ ਤੁਹਾਡੇ ਏਰੀਆ ਤੇ ਇਨਕਾਊਂਟਰ ਜਿਹੜੇ ਘੱਟ ਹੋ ਰਹੇ ਤੇ ਉਹ ਚਾਟ ਦਾ ਵੀ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗੇਗਾ ਅੱਛੀ ਤੁਸੀਂ ਦੇਖੋ ਇਸ ਵਿੱਚ ਟੌਪ ਲੈਵਲ ਦੇ ਬੰਦੇ ਅਧਿਕਾਰੀ ਜਿਹੜਾ ਡੀਜੀਪੀ ਸਾਹਿਬ ਤੁਹਾਨੂੰ ਯਾਦ ਹੋਣਾ ਜਦੋਂ ਉਹਨਾਂ ਨੇ ਜੁਆਇੰਟ ਕਾਨਫਰੰਸ ਕੀਤੀ ਸੀ ਹੀ ਡਿਡ ਨਾਟ ਆਨਸਰ ਦ ਮੀਡੀਆ ਐਂਡ ਹੀ ਗਾਟ ਅਪ ਐਂਡ ਹੀ ਵੈਂਟ ਇਫ ਹੀਜ਼ ਡੀਜੀਪੀ ਪੰਜਾਬ ਹੀਜ਼ ਆਨਸਰਏਬਲ ਟੂ ਪਬਲਿਕ ਐਂਡ ਯੂ ਉਹ ਡੀਜੀਪੀ ਸਾਡੇ ਪੰਜਾਬ ਪੰਜਾਬ ਡੀਜੀਪੀ ਕਿਉਂ ਹੈ ਨਾ ਉਹ ਪੰਜਾਬ ਦੇ ਪਬਲਿਕ ਲਈ ਹੈ ਹੀਜ਼ ਨਾਟ ਫਾਰ ਹਿਸ ਆਫਿਸਰਸ ਕਿ ਆਪਣੇ ਬੰਦਿਆਂ ਨੂੰ ਬਚਾਨ ਤੇ ਐਂਕਾਊਂਟਰ ਕਰਕੇ ਬੰਦੇ ਮਾਰਨ ਉਹ ਇਸ ਲਈ ਹੈ ਜੀ ਬਿਲਕੁਲ ਆਣੀ ਚਾਹੀਦੀ ਦੇਖੋ ਅਗਰ ਇਹ ਸਚਾਈ ਨਹੀਂ ਹੋਂਦੀ ਅਗਰ ਤੁਹਾਨੂੰ ਯਾਦ ਹੋਣਾ ਮੈਂ 4 ਮਹੀਨੇ ਪਹਿਲੇ ਵੀ ਐਸੀ ਜੋਗ ਅਗਰ ਮੇਰਾ ਬੇਟਾ ਤੇ ਮੇਰਾ ਹਸਬੰਡ ਗਲਤ ਹਨ ਉਹਨਾਂ ਨੂੰ ਵੀ 19 ਸਜ਼ਾ ਹੋ ਮਗਰ ਤੁਸੀਂ ਇਹ ਦੇਖੋ 4 ਮਹੀਨੇ ਤੋਂ ਅਗਰ ਮੈਂ ਦਿਨ ਰਾਤ ਰਾਸਤਿਆਂ ਤੇ ਘੁੰਮ ਰਹੀ ਆ ਤੇ ਜਸਟਿਸ ਲਈ ਘੁੰਮ ਰਹੀ ਆ ਨਾ ਅਗਰ ਮੈਂ ਐਸੀ ਗਲਤ ਹੁੰਦੇ ਤੇ ਅਸੀਂ ਇਸ ਤਰੀਕੇ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੱਜਦੇ ਸਾਨੂੰ ਤਾਂ ਕੀ ਆ ਅਸੀਂ ਕੇਸ ਬੰਦ ਕਰ ਦਿੰਦੇ ਸਾਨੂੰ ਤੇ ਉਹ ਆਮ ਤਾਂ ਪੈਸੇ ਆਫਰ ਕਰ ਰਹੇ ਨੇ ਸਾਨੂੰ ਮਤਲਬ ਪੈਰ ਗਿਰਗਿਰਨ ਨੂੰ ਤਿਆਰਨ ਖੋਪਾ ਰਾਇ ਦੇ ਫੈਮਿਲੀ ਕਦੇ ਹਰਜਿੰਦਰ ਦੀ ਫੈਮਿਲੀ ਕਦੇ ਸ਼ਮਿੰਦਰ ਦੀ ਫੈਮਿਲੀ ਸਾਨੂੰ ਰੋਜ਼ ਅਪਰੋਚ ਕਰ ਰਹੇ ਅਜੀਬੀ ਅਪਰੋਚ ਕਰ ਰਹੇ ਦੋ ਦਿਨ ਪਹਿਲੇ ਤੱਕ ਅਪਰੋਚ ਕਰ ਰਹੇ ਐਂ ਤੁਸੀਂ ਇਹ ਸੋਚੋ ਕਿ ਕਿਉਂ ਅਪਰੋਚ ਕਰ ਰਹੇ ਅਗਰ ਕੋਈ ਗਲਤ ਨਹੀਂ ਹੋਏ ਤੇ ਅਪਰੋਚ ਕਰੇਗਾ ਕਿਉਂ ਭੱਜੇ ਹੋਏ ਨੇ ਅਗਰ ਉਹ ਸਹੀ ਐਂ ਤੇ ਕਿਉਂ ਭੱਜੇ ਹੋਏ ਸੀਗੇ 4 ਮਹੀਨੇ ਦਾ ਇਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਤੁਸੀਂ ਮੈਨੂੰ ਇਹ ਦੱਸੋ ਇੱਕ ਸਰਕਾਰੀ ਨੌਕ ਕਰ 4 ਮਹੀਨੇ ਡਿਊਟੀ ਨਹੀਂ ਆਂਦਾ ਤੇ ਬੰਦੇ ਨੂੰ ਇੱਕ ਨੋਟਿਸ ਦਿੱਤਾ ਤੇ ਕੱਢ ਦਿੱਤਾ ਜਾਂਦਾ ਇਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਉਹ ਲਾਪੌਂਸ ਕੋਲੇ ਮਾਗਲ ਨੂੰ ਦਬਾ ਲਈ ਸੀ ਜੀ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਸੀ ਅੱਜ ਦੇਖੋ ਹਰਪਾਲ ਸਿੰਘ ਚੀਮੇ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਬਹੁਤ ਖੁਸ਼ ਹਾਂ ਕਿ ਸੀਬੀਆਈ ਇਹੂ ਹਰਪਾਲ ਸਿੰਘ ਚੀਮਾ ਸੀ ਜਿਸ ਨੇ ਕਿਹਾ ਸੀਬੀਆਈ ਨਹੀਂ ਦੇ ਸਕਦੇ ਤੇ ਸਾਨੂੰ ਕਿਹਾ ਗਿਆ ਤੁਸੀਂ ਕੋਰਟ ਤੋਂ ਕੇਸ ਵਾਪਸ ਲੈ ਲਿਤਾ ਜਾਏ ਤੇ ਅਸੀਂ ਡੀਐਸਪੀ ਨੂੰ ਵੀ ਟਰਾਂਸਫਰ ਕਰ ਦਾਂਗੇ ਤੇ ਡਿਸਮਿਸ ਕਰ ਦਾਂਗੇ ਅੱਜ ਉਹ ਕਹਿੰਦਾ ਜੀ ਬਹੁਤ ਖੁਸ਼ ਹਾਂ ਕਿ ਸੀਬੀਆਈ ਨੂੰ ਇਨਕੁਆਇਰੀ ਚੱਲੀ ਗਈ 4 ਮਹੀਨੇ ਦੀ ਸਰਕਾਰ ਸੁੱਤੀ ਹੋਈ ਸੀ ਜੈਸਨ ਅਸੀਂ ਹਰ ਭਗਵੰਦਾਨ ਦੇ ਆਫਿਸ ਗਏ ਸੀ ਅਸੀਂ ਤੇ ਸੀਬੀਆਈ ਇਨਕੁਆਇਰੀ ਮੰਗੀ ਸੀ ਨਾ 4 ਮਹੀਨੇ ਦਾ ਭਗਵੰਦਾਨ ਸੁਤਿਆ ਹੋਇਆ ਜਿਹੜਾ ਅੱਜ ਤੱਕ ਉਸਨੇ ਫੋਨ ਨਹੀਂ ਕੀਤਾ ਕਹਿੰਦਾ ਪੰਜਾਬ ਦੀ ਧੀਆ ਦੇ ਅੱਖਾਂ ਚੋਂ ਨੀਂ ਆਂਦੇਗਾ ਮੈਂ ਮੂਵਮੈਂਟ ਪਾਵਰ ਕਰਾਂਗਾ ਤੂੰ ਇੱਕ ਵਰਕ ਕਰਦੀ ਹੋਈ ਮੈਂ ਆਪਣੇ ਆਫਿਸ 4 ਮਹੀਨੇ ਤੋਂ ਬੈਠੀ ਨਹੀਂ ਆ 4 ਮਹੀਨੇ ਜਿਹੜੀ ਲੇਡੀ ਕੰਮ ਕਰਦੀ ਸੀ ਉਸ ਨੂੰ ਰਸਤਿਆਂ ਚ ਲੈ ਕੇ ਆ ਗਿਆ ਤੂੰ ਤੇ ਤੂੰ ਕਹਿੰਦਾ ਤੂੰ ਪੰਜਾਬ ਦੀ ਤਰੱਕੀ ਕਰੇਗਾ ਤੂੰ ਬਾਵਾ ਨੂੰ ਕੋਟਾ ਚ ਪੇਂਚ ਕੇ ਸਾਨੂੰ ਜਸਟਿਸ ਮਿਲੇਗਾ ਤੂੰ ਮਰ ਗਿਆ ਕੀ ਕਰਨਾ ਤੂੰ ਮਤਲਬ ਵਾਟ ਆਰ ਯੂ ਡੂਇੰਗ ਫॉर ਪੰਜਾਬ ਕੀ ਕੀਤਾ ਤੂੰ ਪੰਜਾਬ ਦੇ ਯੂਥ ਮਾਰ ਮਾਰ ਕੇ ਮਾਰ ਮਾਰ ਕੇ ਤੁਸੀਂ ਤੁਸੀਂ ਸਪੋਰਟ ਕਰ ਰਹੇ ਹੋ ਪੁਲਿਸ ਨੂੰ ਤੁਸੀਂ ਇਹ ਗੁੰਡਾ ਸਟੇਟ ਬਣਾ ਰਹੇ ਹੋ ਸਾਨੂੰ ਪੰਜਾਬ ਵਿੱਚ ਗੁੰਡੇ ਨਹੀਂ ਸਾਨੂੰ ਪੁਲਿਸ ਅਧਿਕਾਰੀ ਚਾਹੀਦੇ ਜੋ ਜਸਟਿਸ ਦੇਣ ਕਿ ਸਾਨੂੰ ਕੋਟਾਂ ਦੇ ਚੱਕਰ ਨਹੀਂ ਘਟਨੇ ਪੈ ਰਸਤਿਆਂ 'ਚ ਮਾਵਾਂ ਨੂੰ ਭਜਣਾ ਨਾ ਪਏ ਰਸਤੇ 'ਚ ਬੈਠਣਾ ਨਾ ਪਏ ਇਨਸਾਫ ਲਈ ਪੁਲਿਸ ਨੂੰ ਪੁਲਿਸ ਦਾ ਡਿਊਟੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ ਨਾ ਕਿ ਸਾਡੀ ਕਿ ਅਸੀਂ ਉਹਨਾਂ ਕੋਲ ਜਾਈਏ ਹੋਰ ਅਸੀਂ ਉਹਨਾਂ ਕੋਲ ਮਤਲਬ ਰਿਕੁਐਸਟ ਕਿਉਂ ਕਰਨੀ ਪਏ ਸਾਨੂੰ ਜੀ ਸੀਬੀਆਈ ਨੂੰ ਮੈਂ ਸੀਆਈ ਨੇ ਜਾਣ ਜੀ ਸੀਬੀਆਈ ਦੇਖੋ ਅਜੇ ਵੀ ਅਸੀਂ ਤੇ ਯੂਟੀ ਤੋਂ ਵੀ ਸੈਟੀਸਫਾਈਡ ਸਿਗੇ ਮੈਂ ਤੁਹਾਨੂੰ ਕੀ ਕਿਹਾ ਸੀ ਸਾਨੂੰ ਇਹ ਕਰ ਰਹੇ ਨੇ ਕੰਮ 23 ਤਰੀਕ ਤੱਕ ਮੈਂ ਤੁਹਾਨੂੰ ਕੀ ਕਿਹਾ ਸੀ ਇਹਨਾਂ ਨੇ ਅਪੋਜ਼ ਕੀਤੀ ਐਂਟੀਸਿਪੇਟਰੀ ਬੇਲ ਰੇਡ ਕਰ ਰਹੇ ਨੇ ਜਾ ਰਹੇ ਨੇ 23 ਤਰੀਕ ਤੋਂ 10 ਤਰੀਕ ਦੇ ਅੰਦਰ ਆਈ ਜਾਂ ਕੀ ਹੋ ਗਿਆ ਕਿ ਇਨਸੀਡੈਂਟ ਬਦਲ ਗਿਆ ਵੀਡੀਓ ਬਦਲ ਗਈ ਕੀ ਹੋ ਗਿਆ ਜਿਹੜਾ 300 sardhi tara bhi hatan lag gaye dakaiti di vi tara hatan lag gaye kyunki they could be managed aaj judge saab ne clear terms de kya you have been managed so you are not doing fair investigation this case cannot be ji ohne crm aa jayega pata lag jayega but he has transferred the case to cbi for anticipatory bail yes already supreme court te lawyer kita hoya tankha saab sa utthe lawyer kar dete hoyen assi ते जो है आंटी बेल पान गए जो भी पान गए दैट जस्टिस जब तक नहीं मिलेगा तब तक मैं लड़ूंगी अगर 120 दिन लड़ी फिर अगे भी जब तक जान हैगी तब तक लड़ूंगी